ਸਾਈਬਰ ਫਰਾਡਸ ਵਾਲੇ ਬਾਰੇ ਮੈਂ ਤੁਹਾਨੂੰ ਤੁਹਾਡੇ ਮਾਦੇਵਰਾਈ ਲੋਕਾਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਇਹ 1930 ਇੱਕ ਹੈਲਪਲਾਈਨ ਹੈ ਜਿੱਥੇ ਜੇ ਤੁਹਾਡੇ ਨਾਲ ਅਗਰ ਸਾਈਬਰ ਫਰਾਡ ਹੋ ਜਾਂਦਾ ਹੈ ਤਾਂ ਤੁਸੀਂ ਇਮੀਡੀਏਟਲੀ ਉਸ ਨੰਬਰ ਤੇ ਕਾਲ ਕਰਕੇ ਆਪਣੇ ਅਕਾਊਂਟ ਨੂੰ ਫ੍ਰੀਜ਼ ਕਰ ਸਕਦੇ ਹੋ ਤਾਂ ਕਿ ਤੁਹਾਡੇ ਜੋ ਅਕਾਊਂਟ ਚ ਪੈਸਾ ਅੱਗੇ ਨਾ ਨਿਕਲ ਸਕੇ ਦੂਜਾ ਹੁੰਦਾ ਹੈਗਾ ਤੁਸੀਂ ਪੁਲਿਸ ਨੂੰ ਇਮੀਡੀਏਟਲੀ ਇਨਫੋਰਮ ਕਰ ਦਿਓ ਐਟ ਦੀ ਅਰਲੀਸ ਜਿਵੇਂ ਵੀ ਤੁਹਾਡੇ ਨਾਲ ਹੋਦਾ ਇਮੀਡੀਏਟਲੀ ਪੁਲਿਸ ਨੂੰ ਇਨਫੋਰਮ ਕਰ ਦਿਓ ਤਾਂ ਕਿ ਪੁਲਿਸ ਦੀ ਕਾਰਵਾਈ ਅਮਲ ਦੇ ਵਿੱਚ ਲਈ ਆਈ ਜਾ ਸਕੇ ਇਸ ਕੜੀ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਜੋ ਖੰਨਾ ਸਾਈਬਰ ਪੁਲਿਸ ਸਟੇਸ਼ਨ ਹੈ ਇਨਾਂ ਦੇ ਕੋਲ ਜੋ ਵੀ 17 18 ਸਾਡੇ ਕੋਲ ਜੋ ਇਤਲਾ ਆਈ ਸੀਗੀ ਵੱਖਰੇ ਵੱਖਰੇ ਸਾਈਬਰ ਫਰਾਡ ਦੇ ਰਿਗਾਰਡਿੰਗ ਉਹਨਾਂ ਦੇ ਵਿੱਚੋਂ 58 ਲੱਖ ਦੀ ਰਾਸ਼ੀ ਦਾ ਫਰਾਡ ਹੋਇਆ ਸੀਗਾ ਪਰੰਤੂ ਕਿਉਂਕਿ ਥੋੜਾ ਜਿਹਾ ਡਿਲੇ ਸੀਗਾ ਲੋਕਾਂ ਦਾ ਜਦੋਂ ਉਹਨਾਂ ਨੇ ਸਾਨੂੰ ਇਨਫੋਰਮ ਕੀਤਾ ਤੇ ਦੱਸਿਆ ਤਾਂ ਅਸੀਂ ਤਕਰੀਬਨ 30 ਲੱਖ 67 ਹਜ਼ਾਰ ਤੀ ਤੱਕ ਜਮਾ ਰਾਸ਼ੀ ਜੋ ਉਹਨਾਂ ਦੇ ਅਕਾਊਂਟ ਦੇ ਵਿੱਚ ਸੀਗੀ ਉਹਨੂੰ ਫ੍ਰੀਜ਼ ਕਰ ਪਾਏ ਉਹ 30 ਲੱਖ ਫ੍ਰੀਜ਼ ਹੋ ਕੇ ਹੁਣ ਆਗੇ ਅਉਦੀ ਵਰਤੋਂ ਕ੍ਰਾਈਮ ਕ੍ਰਿਮੀਨਲ ਨਹੀਂ ਕਰ ਸਕਦਾ ਕ੍ਰਿਮੀਨਲ ਉਹਨੂੰ ਨਹੀਂ ਕਢਾ ਸਕਦਾ ਤੋਂ 30 ਲੱਖ 67000 80 ਫ੍ਰੀਜ਼ ਕਰਤਾ ਸੀਗਾ ਜਿਸ ਫਰੋਜ਼ਨ ਰਾਸ਼ੀ ਦੇ ਵਿੱਚੋਂ 12 ਲੱਖ 82000 ਪਲ 680 ਕੋਰਟ ਦੇ ਆਰਡਰ ਲੈਣ ਤੋਂ ਬਾਅਦ ਉਹਨੂੰ ਵਾਪਸ ਰਿਲੀਜ਼ ਕਰਾ ਚੁੱਕੇ ਲੋਕਾਂ ਦੇ ਖਾਤੇਆ ਦੇ ਵਿੱਚ ਹੁਣ ਉਹ ਆਪਣੀ ਰਾਸ਼ੀ ਨੂੰ ਯੂਜ਼ ਕਰ ਸਕਦੇ ਆ ਇਹਦੇ ਨਾਲ ਨਾਲ 6 ਲੱਖ 4000 ਦੇ ਤਕਰੀਬਨ ਜੋ ਫਰੋਜ਼ਨ ਜੋ ਰਾਸ਼ੀ ਸੀ ਉਹਨਾਂ ਦੇ ਬੈਂਕ ਅਕਾਊਂਟ ਦੇ ਵਿੱਚ ਉਹਨੂੰ ਅਸੀਂ ਬਿਨਾ ਕੋਰਟ ਆਰਡਰਸ ਤੇ ਵੀ ਰਿਲੀਜ਼ ਕਰਾਇਆ ਹੈਗਾ ਤੇ ਹੁਣ ਤੱਕ ਅਸੀਂ ਆ 30 ਲੱਖ 60 ਹਜ਼ਾਰ ਦੇ ਵਿੱਚੋਂ ਤਕਰੀਬਨ 19 ਲੱਖ ਦੀ ਰਾਸ਼ੀ ਨੂੰ ਰਿਲੀਜ਼ ਕਰ ਚੁੱਕੇ ਅੱਗੇ ਜੋ 11 ਲੱਖ ਦੇ ਤਕਰੀਬਨ ਜੋ ਬਚੇ ਉਹਨੂੰ ਵੀ ਅਸੀਂ ਰਿਲੀਜ਼ ਕਰ ਦੇਨੇ ਬਟ ਮੇਰਾ ਆ ਤੁਹਾਨੂੰ ਦੱਸਣ ਦਾ ਆਹੀ ਪਰਪਸ ਹੈਗਾ ਤੁਹਾਡੇ ਮਾਧਿਅਮ ਰਾਈ ਲੋਕਾਂ ਨੂੰ ਵੀ ਕਿ ਜਬ ਜਦੋਂ ਵੀ ਤੁਹਾਡੇ ਨਾਲ ਕਦੋਂ ਇਕਤਾ ਹੈਗਾ ਕਿ ਲੈਟਸ ਬੀ ਵੈਰੀ ਕਾਸ਼ੀਅਸ ਕਿ ਅਸੀਂ ਆਪਣੀ ਪਰਸਨਲ ਡੀਟੇਲਸ ਬੈਂਕ ਅਕਾਊਂਟ ਕੇ ਕੁਝ ਹੋਰ ਡੀਟੇਲਸ ਕਿਸੇ ਦੇ ਨਾਲ ਸਾਂਝਾ ਨਾ ਕਰੀਏ ਓਟੀਪੀ ਵਗੈਰੇ ਕਿਸੇ ਦੇ ਨਾਲ ਸਾਂਝਾ ਨਾ ਕਰੀਏ ਕੋਈ ਏਪੀਕੇ ਫਾਈਲਸ ਨੂੰ ਡਾਊਨਲੋਡ ਨਾ ਕਰੀਏ ਜਾਂ ਕਿਸੇ ਦੇ ਕਹਿੰਦ ਤੋਂ ਕੋਈ ਵੀਡੀਓ ਵਗੈਰਾ ਜਾਂ ਕੋਈ ਕੋਈ ਵੀ ਲਿੰਕ ਕੋਈ ਸ਼ੇਅਰ ਕਰ ਦੋ ਨਾ ਉਹਦੇ ਉੱਪਰ ਕਲਿੱਕ ਕਰੀਏ ਪ੍ਰੀਵੈਂਸ਼ਨ ਕਰੇਗੇ ਤਾਂ ਸਾਰੇ ਕਿਸੇ ਸਰ ਸੇਫ ਰਹੇਗੇ ਬਟ ਅਗਰ ਕਿਸੇ ਕਾਰਨ ਤੋਂ ਅਥੋਰਨਲ ਸਾਈਬਰ ਫਰਾਡ ਹੋ ਵੀ ਜਾਂਦਾ ਹੈ ਤਾਂ ਤੁਸੀਂ ਇਮੀਡੀਏਟਲੀ 1930 ਨੰਬਰ ਤੇ ਕਾਲ ਕਰੋ ਤਾਂ ਕਿ ਤੁਹਾਡਾ ਬੈਂਕ ਅਕਾਊਂਟ ਇਮੀਡੀਏਟਲੀ ਫ੍ਰੀਜ਼ ਹੋ ਜਾਏ ਅਗੇ ਤੁਹਾਡੇ ਬੈਂਕ ਤੋਂ ਬੈਂਕ ਅਕਾਊਂਟ ਤੋਂ ਕੋਈ ਪੈਸੇ ਨਾ ਕਢਵਾ ਸਕੇ ਉਹਦੇ ਨਾਲ ਨਾਲ ਪੁਲਿਸ ਨੂੰ ਵੀ ਤੁਸੀਂ ਇਮੀਡੀਏਟਲੀ ਇਤਲਾ ਦੋ ਤਾਂ ਕਿ ਪੁਲਿਸ ਆਪਣੀ ਜੋ ਕਾਰਵਾਈ ਉਹਨੂੰ ਅਮਲ ਦੇ ਵਿੱਚ ਲੈ ਕੇ ਆਏ ਤੁਹਾਡੇ ਪੈਸੇ ਨੂੰ ਬਚਾਉਣ ਦੇ ਲਈ ਤੁਹਾਡੀ ਮਦਦ ਪੁਲਿਸ ਕਰ ਪਾਏ ਇਸ ਚੀਜ਼ ਦੇ ਲਈ ਤੁਸੀਂ ਪੁਲਿਸ ਨੂੰ ਇਤਲਾ ਦਿਓ ਅਸੀਂ ਇੰਨੇ ਸਾਰੇ ਲੋਕਾਂ ਦੀ ਮਦਦ ਕਰ ਚੁੱਕੇ ਅੱਗੇ ਵੀ ਅਸੀਂ ਕਰਦੇ ਰਹਾਂਗੇ ਪਰੰਤੂ ਤੁਸੀਂ ਸਾਨੂੰ ਇਮੀਡੀਏਟਲੀ ਇਨਫੋਰਮ ਕਰੋ ਤਾਂ ਕਿ ਅਸੀਂ ਤੁਹਾਡੀ ਮਦਦ ਬੈਟਰ ਤਰੀਕੇ ਨਾਲ ਕਰ ਪਾਈਏ। ਮੈਂ ਸਿਰਫ ਇਹ ਕਹਿਣਾ ਚਾਹੁੰਦੀ ਹਾਂ ਜਿਹੜਾ ਸਾਈਬਰ ਕ੍ਰਾਈਮ ਹੋਇਆ ਸੀਗਾ ਤੇ ਕਿੰਨੇ ਪੈਸੇ ਕਨੈਕਟ ਹੋ ਗਏ। ਸਰ ਬੜੀ ਗਰੰਟ ਮੈਂ ਕਿਸੇ ਐਨਮੰਨ ਇਸ ਗੱਲ ਦੀ ਕਿ ਪੁਲਿਸ ਡਿਪਾਰਟਮੈਂਟ ਨੇ ਸਾਰੇ ਪੱਤਰਕਾਰਾਂ ਨੇ ਸਾਰ ਨੇ ਇੰਨੀ ਹੈਲਪ ਕੀਤੀ ਮੇਰੇ ਨਾਲ 2 ਲੱਖ ਰੁਪਏ ਨਿਕਲ ਗਏ ਜਿਵੇਂ ਅਕਾਊਂਟ ਤੋਂ। ਮੇਰੇ ਬੈਂਕ ਫੋਨ ਹੈਕ ਕਰ ਲਿਆ ਸੀ ਕਿਸੇ ਬੰਦੇ ਨੇ। ਮੈਂ ਕੋਈ ਲਿੰਕ ਨਹੀਂ ਸ਼ੇਅਰ ਕੀਤਾ ਕੋਈ OTP ਨਹੀਂ ਆਇਆ ਮੈਨੂੰ ਮੇਰਾ ਫੋਨ ਦੋਨ ਲਈ ਬੰਦ ਹੋ ਗਿਆ ਉਹਦੇ ਚ ਨੇ ਮੇਰੇ 2 ਲੱਖ ਰੁਪਏ ਕਾਢ ਲਏ ਮੈਂ ਨਾਲ ਦੀ ਨਾਲ ਇੱਥੇ ਕੰਪਲੇਨ ਕੀਤੀ ਸ이버 ਕਮਿਟੀ ਦੇ ਪਲੱਸ 230 ਦੇਜ ਕਰਕੇ ਨੇ ਮੇਰਾ ਅਕਾਊਂਟ ਫ੍ਰੀਜ਼ ਹੋ ਗਿਆ ਫ੍ਰੀਜ਼ ਹੋ ਗਿਆ ਤਾਂ ਹੀ ਮਿਲੇ ਜੀ ਸਰ ਉਸ ਤੋਂ ਬਾਅਦ ਪੁਲਿਸ ਨੇ ਵੀ ਕਾਫੀ ਹੱਲ ਕੀਤੀ ਬੈਂਕ ਚ ਗਏ ਬੈਂਕ ਵਾਲਿਆਂ ਨੇ ਤਬੂ ਘਾਹ ਸੈਲਫੀ ਕੀਤੀ ਲੇਕਿਨ ਇਥੇ ਪੁਲਿਸ ਨੇ ਡਿਪਾਰਟਮੈਂਟਲ ਮਿਸ ਰੋਹਿਤ ਨੇ ਆਲ ਖੋਰਤ ਅਬ ਸਰ ਬਹੁਤ ਹਲਕੀ ਕੀਤੀ ਕੋਰਟ ਚ ਮੈਂ ਆਪਣੇ ਆਪ ਕੇਸ ਲਾਇਆ ਨਾ ਮੈਂ ਕਿਤੇ ਨਹੀਂ ਗਿਆ अपने लुधियाने जाके मेरे ला के, के लोग अदालत में पैसे वापस कराते दो दो लाख मिल गए ऑलमोस्ट फिर टाइम लग गया जी दो साल लगे। दो लग गए चलो मिल गए पूरे पूरे दो साल सर बारह तरीक बारह मार्च दो हज़ार तेई में मेरे फ्रॉड आया सी मैं लास्ट किश्त 11 बारह मार्च दो हज़ार पच्ची मिल गया एक लाख चौरानवे हज़ार मिल गया जी दो लाख चौं पब्लिक सर मैं यही अपील करूँगा कि ओ टी पी तो कहता है नाश ਜਦੋਂ ਫਰਾਡ ਹੁੰਦਾ ਨਾ ਸਭ ਤੋਂ ਵੱਡੀ ਗੱਲ ਹੈ ਕੰਪਲੇਂਟ ਕਰੋ 1930 ਤੇ ਆਪਣੇ ਬੈਂਕ ਤੇ ਨੂੰ ਸਾਰੇ ਅਕਾਊਂਟ ਫ੍ਰੀਜ਼ ਕਰਾਓ ਆਪਣਾ ਕਾਰਡ ਫੂਟ ਬੰਦ ਕਰਾਓ ਤੇ ਇੱਕ ਵਾਰੀ ਕੰਪਲੇਂਟ ਹੋ ਗਈ ਤੁਹਾਡਾ ਮਨੀ ਫ੍ਰੀਜ਼ ਹੋ ਗਈ ਤੁਹਾਨੂੰ ਡੈਫਰਲੀ ਮਿਲੇਗਾ ਟਾਈਮ ਚਾਹੀ ਲੱਗੇ ਕੀ ਕਰਨਾ ਚਾਹੀਦਾ ਸਾਈਬਰ ਕਰਾਇਮ ਮੈਂ ਜਿੱਦਾਂ ਹੈ ਕਿ ਇਹ ਸਕੂ ਰਨ ਕਰਦੇ ਆ ਸੰਜੇ ਐਸ ਬੌਲਿੰਗ ਖੈਣੇ ਖਾਣੇ ਤੋਂ ਇੱਕ ਮੈਸੇਜ ਗਲਤ ਨੇ ਦੱਸ ਪਾਇਆ ਸਾਈਬਰ ਕਰਾਇਮ ਬਣਾਉਣੇ ਫਰਾਡ ਕਰਨ ਵਾਸਤੇ ਕਿ ਤੁਹਾਨੂੰ ਬੱਚੇ ਦੀ ਫੀਸ ਹੈ ਨਹੀਂ ਉਹ 800 ਰੁਪਏ ਦੀ ਜਗ੍ਹਾ ਤੇ 80000 ਰੁਪਏ ਚ ਪੇ ਕਰਤੀ। ਮੈਂ ਉਹਨਾਂ ਨੂੰ ਕਿਹਾ ਕੋਈ ਗੱਲ ਨਹੀਂ ਜੇ ਸੀਆ ਪੇ ਕਰਤੀ ਤਾਂ ਕੋਈ ਕੁਝ ਨਹੀਂ ਹਦਾ ਪਰ ਅਸੀਂ ਤੁਹਾਨੂੰ ਬਾਕਸ ਕਰ ਦਾਂਗੇ। ਉਹ ਕਹਿੰਦੇ ਹੁਣ ਇਹ ਹਸਪੀਟਲ ਦਾ ਕੰਮ ਹੈ ਸਾਨੂੰ ਇਮੀਡੀਟਲੀ ਹੁਣੇ ਚਾਹੀਦਾ। ਉਹਨਾਂ ਨੇ ਇੱਕ ਫੇਕ ਮੈਸੇਜ ਸੈਂਡ ਕਰਤਾ। ਉਹ ਫੇਸ ਮੈਸੇਜ ਮੈਂ ਬੜਾ ਦੇਖਿਆ। ਜੇ ਦੇਖਿਆ ਵੀ ਮੈਸੇਜ ਹੈਗਾ ਇਤਾਂ ਦਾ ਕਰਕੇ ਕਨਵੀਨ ਸੈਂਡ ਕਰ ਦਿਓ ਹੁਣੇ ਮਗਾ ਕੋਈ ਨਹੀਂ ਬਾਅਦ ਚ ਕਰਦੇ ਆ। ਉਹਨਾਂ ਨੇ ਜਿਨੀ ਕਿ ਇਤਾਂ ਬੜੀ ਵਾਰ-ਵਾਰ ਗੱਲ ਕਰਕੇ ਉਹਨੂੰ ਜਿਨੀ ਕਿ ਮੌਕਾ ਹੀ ਨਹੀਂ ਦਿੱਤਾ ਹੈਗਾ। ਮੈਂ ਉਹਨਾਂ ਨੂੰ ਕੁਝ ਕਿਹਾ ਉਹ 800 ਰੁਪਏ ਉਹ ਫੇਰ ਕੋਈ ਮੈਸੇਜ ਸੀਗਾ ਉਹ ਬਸ ਯਾਰ ਵਕਤ ਦਾ ਕੁਝ ਦਿਨ ਬਾਅਦ ਫੇਰ ਫੋਨ ਆ ਗਿਆ ਮੈਂ ਜਿੱਤ ਵਿਸ਼ਵਾਸ ਨਹੀਂ ਕੀਤਾ ਉਹ ਕਹਿੰਦੇ 40000 ਰੁਪਏ ਸਾਡੇ ਕੋਲ ਗਲਤੀ ਨਾਲ ਤੁਹਾਡੇ ਕੋਲ ਫੇਰ ਪੈ ਗਿਆ ਗੂਗਲ ਪੇ ਹੋ ਗਿਆ ਵੀ ਇਹ ਉਹ ਤੁਸੀਂ ਵਾਪਸ ਕਰ ਦਿਓ ਮੈਂ ਕਿਹਾ ਵੀ 40000 ਰੁਪਏ ਤਾਂ ਫਿਰ ਕੋਈ ਹੋਰ ਹੈ ਨਹੀਂਗੇ ਇਦਾਂ ਦਾ ਕਰਕੇ ਮੈਂ ਗੱਲ ਕਰੀ ਮੈਂ ਕਿਹਾ ਉਹ ਨਹੀਂ ਤੁਸੀਂ ਸਕੂਲ ਆਇਓ ਤੁਸੀਂ ਦੇਖ ਲਿਓ ਮੋਨੋ ਨਹੀਂ ਪੜੀ ਉਹ ਕਰਦਾ ਇਹਨਾਂ ਨੂੰ ਉਹ ਕਹਿੰਦਾ ਕਹਿੰਦਾ ਵੀ 10000 ਰੁਪਏ ਜਿੰਨਾ ਹੈਗਾ ਉਹਨਾਂ ਬਾਦ ਮੈਂ 10000 ਰੁਪਏ ਫਾਰਮੈਟ ਵੀ ਮੈਂ ਇਹਨੇ ਜਦ ਵੀ ਇਹਨੂੰ ਮੈਂ ਪੁੱਛਿਆ ਮੈਂ ਕਿਹਾ ਤੁਸੀਂ ਕੌਣ ਬੋਲਦੇ ਹੋ ਮੈਂ ਬਾਰ-ਬ ਇਹ ਫਰਾਡ ਹੈ ਮੈਂ 1930 ਦੇ ਆਕੇ ਇੱਥੇ ਰੋਹਿਤ ਮਿਸਟਰ ਰੋਹਿਤ ਉਹਨਾਂ ਨੂੰ ਮਿਲਿਆ ਆ ਕੇ ਉਹਨਾਂ ਨੇ ਬੜਾ ਕੋਆਪਰੇਟ ਕਰਿਆ ਇੱਕਦਮ ਕਾਊਂਟ ਫ੍ਰੀਜ਼ ਕਰਦੇ ਤੇ 4 ਮਹੀਨੇ ਦੇ ਵਿੱਚ ਮੇਰੇ ਸਾਰੇ ਪੈਸੇ ਉਹਦੇ ਵਿੱਚੋਂ 90000 ਰੁਪਏ ਸੀਗਾ 80000 ਰੁਪਏ ਉਹਨਾਂ ਦੇ ਵਾਪਸ ਆ ਗਏ ਤੇ ਬੜੀ ਖੁਸ਼ੀ ਹੋਈ ਮੈਂ ਇਹਨਾਂ ਸਾਰੇ ਮੈਂ ਬਾੜਲਾ ਸਾਈਬਰ ਕ੍ਰਾਈਮ ਦਾ ਜੀਤਾ ਦੇ ਰੋਹਿਤ ਉਹਨਾਂ ਦਾ ਸਾਰਿਆਂ ਦਾ ਬਹੁਤ ਧੰਨਵਾਦ ਮੇਰੇ